ਤਲਵੰਡੀ ਅਕਲੀਆਂ ਦੇ ਵਿੱਚ ਸੀਮੈਂਟ ਵਾਲਿਆਂ ਨਾਲ ਮੀਟਿੰਗ ਹੋਈ ਨਾ ਕਿਸਾਨਾਂ ਦੀ, ਆਲੇ ਦੁਆਲੇ ਦੇ ਪਿੰਡਾਂ ਦੀ, ਇੱਕ ਇੱਕ ਗੱਲ ਦਾ ਜਿਹੜਾ ਜਵਾਬ ਆ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜਾਣਾ। ਆ ਜਾਓ, ਵੀਡੀਓ ਮੈਂ ਤੁਹਾਡੇ ਨਾਲ ਦੇ।
ਜ਼ਮੀਨ ਹੈਗੀ ਹੈ ਜੀ 45 ਕਿੱਲੇ ਤੇ 2 ਕਿੱਲੇ ਤੁਸੀਂ ਹੋਰ ਖਰੀਦ ਰਹੇ ਹੋ, 47 ਕਿੱਲੇ।
ਜੀ।
This land is enough for your project. ਲਿਖਾਓ ਜੀ ਸਰਦਾਰ ਜੀ, ਲਿਖਾਉਣ ਦਿਓ। ਇਹੀ ਛਲਾਵਾ ਸਰ ਮੇਰਾ, ਮੇਰੀ ਪਹਿਲਾਂ ਗੱਲ ਵਧੀਆ ਹੀ ਹੁੰਦੀ ਆ, ਰਾਮਬਾਣ ਮੈਂ ਬਾਅਦ ਚ ਕੱਢਦਾ ਹੁੰਦਾ ਜੀ। ਇਹ ਸਰ 47 ਕਿੱਲੇ ਆ ਜੀ ਤੁਹਾਡੀ ਸੀਮੈਂਟ ਫੈਕਟਰੀ ਵਾਸਤੇ, ਡਨ ਆ, ਸਫੀਸ਼ੀਐਂਟ। ਇਹਦੇ ਵਿੱਚ ਕੋਈ ਹੋਰ ਵੀ ਚੀਜ਼ ਬਣਾਉਣੀ ਹੈ ਤੁਸੀਂ ਇਸ ਲੈਂਡ ਦੇ ਵਿੱਚ?
ਨਾ।
ਕਿਉਂਕਿ ਜਦੋਂ ਤੁਸੀਂ ਮੈਪ ਦਿਖਾਇਆ ਨਾ ਉੱਥੇ, ਉੱਥੇ ਸਿਰਫ ਤੁਹਾਡੇ ਫੈਕਟਰੀ ਦੇ ਯੂਨਿਟ ਤੇ ਜਾਂ ਕਿਸੇ ਤੁਸੀਂ ਗ੍ਰੀਨ ਬੈਲਟ ਦਾ ਜ਼ਿਕਰ ਕੀਤਾ ਹੋਇਆ ਸੀਗਾ, ਹੋਰ ਕੋਈ ਵੀ ਨਹੀਂ ਸੀ ਹੈਗਾ।
ਜੀ। ਜੀ।
ਸਰ, 725 ਟਰੱਕ ਤੁਸੀਂ ਕਹਿ ਰਹੇ ਹੋ ਆਉਣੇ ਆ ਜਿਹੜੇ ਰੋਜ਼ ਟ੍ਰਿਪ ਵਿਦਆਊਟ ਤੁਹਾਡੇ ਜਿਹੜੇ EMPLOYEES ਨੇ ਉਹਨਾਂ ਦੇ ਵਹੀਕਲਾਂ ਤੋਂ, ਠੀਕ ਹੈ ਜੀ?
ਜੀ, ਜਾਣਗੇ ਸਰ। ਹਾਂਜੀ। ਬਿਲਕੁਲ ਠੀਕ ਹੈ, 725।
725 ਟਰੱਕ ਪਾਰਕ ਕਰਨ ਲਈ ਤੁਹਾਡੇ ਕੋਲ ਕੋਈ ਅਦਰ ਲੈਂਡ ਦੀ ਪ੍ਰੋਵੀਜ਼ਨ ਹੈ? ਪਾਰਕਿੰਗ ਯਾਰਡ ਬਣਾਉਣ ਦੀ ਕੋਈ ਪ੍ਰੋਵੀਜ਼ਨ ਹੈ?
ਜੀ, ਸਾਡੇ ਕੋਲ ਇੱਥੇ ਜਿਹੜੇ 1500 ਟਰੱਕ ਦੀ ਪਾਰਕਿੰਗ ਹੈ ਅੰਦਰ।
ਕਿੱਥੇ ਜੀ?
ਅੰਦਰ ਅਸੀਂ ਉੱਥੇ ਸ਼ੋਅ ਕੀਤੀ ਹੋਈ ਪਲਾਨ ਦੇ ਵਿੱਚ।
ਕਿੱਥੇ ਜੀ?
ਜਿਹੜਾ ਪਲਾਨ ਸਾਡਾ ਲੇਆਊਟ ਪਲਾਨ ਹੈ, ਉਹਦੇ ਵਿੱਚ ਸ਼ੋਅ ਕੀਤੀ।
ਕਿੱਥੇ ਜੀ ਸਰ, ਕਿੰਨੇ ਕਿਲੋਮੀਟਰ ਇੱਥੋਂ?
ਦਿਖਾ ਦਿੰਦੇ ਲੇਆਊਟ ਪਲਾਨ ਹੁਣੇ।
ਸਰ, ਕਿੰਨੇ ਕਿਲੋਮੀਟਰ ਦੱਸ ਦਿਓ ਬਸ, ਮੈਂ ਕਿਉਂ ਦੇਖਣ ਜਾਣਾ? ਕਿੰਨੀ ਜ਼ਮੀਨ ਹੈ ਜੀ ਉਹ, ਬਸ ਇੰਨਾ ਦੱਸ ਦਿਓ, 1500 ਟਰੱਕਾਂ ਨੂੰ ਛੱਡ ਦਿਓ ਤੁਸੀਂ। ਮੈਂ ਹੁਣੇ ਆਉਣਾ ਤੁਹਾਡੀ ਇਸ ਚੀਜ਼ ਤੇ ਜੀ।
ਸਕਰੀਨ ਤੇ ਚਲਾ ਦਿਓ।
ਚਲੋ।
ਸਕਰੀਨ ਤੇ ਚਲਾ ਦਿਓ ਜੀ।
150, ਸੌਰੀ, ਮੇਰੇ ਮੂੰਹ 1500, 150 ਟਰੱਕ ਜੀ।
ਹਾਂਜੀ।
150 ਟਰੱਕ ਦੀ ਜਗ੍ਹਾ ਸਰ।
ਸਰ, 1500 ਕਹਿਤਾ ਸਰ ਤੁਸੀਂ।
ਬਾਈ ਸਾਈਡ ਨਹੀਂ ਚਲੋ ਤੁਸੀਂ ਨੋਟ, ਕੋਈ ਚੱਕਰ ਵਾਲੀ ਗੱਲ not an issue.
ਤੁਹਾਡੀ ਜਗ੍ਹਾ ਕੋਈ ਇਹਨਾਂ ਚੋਂ ਖੜਾ ਹੁੰਦਾ ਨਾ, ਮੈਂ ਬੱਸ ਕਰਾ ਦਿੰਦਾ ਉਹਦੀ ਹੁਣੇ।
ਹੈਂ?
ਤੁਹਾਡੀ ਜਗ੍ਹਾ ਇਹਨਾਂ ਚੋਂ ਕੋਈ ਖੜਾ ਹੁੰਦਾ, ਮੈਂ ਬੱਸ ਕਰਾ ਦੇਣੀ ਸੀ ਉਹਦੀ ਹੁਣੇ।
ਚਲੋ, ਮੇਰੀ ਸ਼ਰਮ ਮੰਨਣੀ ਬਹੁਤ ਆ।
ਤੁਸੀਂ ਨਹੀਂ ਨਾ ਮੰਨਦੇ ਸਾਡੀ। ਸਾਡੀ ਨਹੀਂ ਮੰਨਦੇ ਤੁਸੀਂ।
ਸਿਰਫ ਤੇ ਸਿਰਫ ਪੱਗ ਦਾ ਸਤਿਕਾਰ ਸਰ।